ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅਪਾਇੰਟਮੈਂਟਾਂ ਬਾਰੇ ਕਿ ਅਪਾਇੰਟਮੈਂਟਾਂ ਦੀ ਕੀ ਅਪਡੇਟ ਆ ਰਹੀ ਆ। ਕੱਲ੍ਹ ਵੀਰ ਭਰਾ ਦਿੱਲੀ ਵੀ ਗਏ, ਉਹਨਾਂ ਨੇ ਕੀ ਗੱਲਬਾਤ ਕੀਤੀ ਉੱਥੇ, ਉਸ ਬਾਰੇ ਗੱਲ ਕਰ ਲਾਂਗੇ। ਫੈਮਿਲੀ ਅਪਾਇੰਟਮੈਂਟਾਂ ਬਾਰੇ ਗੱਲ ਕਰ ਲਾਂ ਕਿ ਫੈਮਿਲੀ ਅਪਾਇੰਟਮੈਂਟਾਂ ਦਾ ਕੀ ਹਿਸਾਬ ਕਿਤਾਬ ਚੱਲ ਰਿਹਾ ਵਾ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਹਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਇਹ ਬਿਨਾਂ ਪੈਸਿਆਂ ਤੋਂ ਆ, ਕੋਈ ਪੈਸਿਆਂ ਨਾਲ ਨਹੀਂ ਹੈ। ਕਈ ਵੀਰ ਭਰਾ ਹੈਗੇ ਆ ਜਿਹੜੇ ਯੂਟਿਊਬਰ ਆ, ਇੰਸਟਾਗ੍ਰਾਮ ਤੇ ਫੋਲੋ ਕਰਕੇ ਬਸ ਪਹਿਲਾਂ ਪੈਸੇ ਮੰਗਦੇ ਆ, ਫਿਰ ਜਵਾਬ ਦਿੰਦੇ ਆ। ਇਹ ਪੈਸਿਆਂ ਤੋਂ ਬਿਨਾਂ ਜੇ ਮੇਰੇ ਵੀਰ ਭਰਾ, ਟੈਨਸ਼ਨ ਨਾ ਲਓ, ਤੁਸੀਂ ਮੈਨੂੰ ਮੈਸੇਜ ਕਰੋ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਇਹ ਗੱਲ ਕਰਦੇ ਹਾਂ ਅਪਾਇੰਟਮੈਂਟਾਂ ਬਾਰੇ ਕਿ ਅਪਾਇੰਟਮੈਂਟਾਂ ਦਾ ਕੀ ਪ੍ਰੋਸੈਸ ਚੱਲ ਰਿਹਾ ਵਾ। ਅਪਾਇੰਟਮੈਂਟਾਂ ਦਾ ਹਿਸਾਬ ਕਿਤਾਬ ਇੱਦਾਂ ਵਾ ਕਿ ਜਿਨ੍ਹਾਂ ਨੂੰ ਤਾਂ ਮਿਸਮੈਚ ਦੀਆਂ ਮੇਲਾਂ ਆਈਆਂ ਸੀ, ਉਸ ਤੋਂ ਬਾਅਦ ਉਹਨਾਂ ਨੇ ਲਿੰਕ ਭੇਜਿਆ ਇੱਕ ਹੋਰ ਆਪਣੇ ਜਿਹੜਾ ਵਾ ਰੀ ਅਪਲੋਡ ਕਰਨ ਵਾਸਤੇ, ਫੋਰਮ ਵਾਸਤੇ। ਤੇ ਜਿਨ੍ਹਾਂ ਦੇ ਨੂਲੇ ਹੋਸਟਲ ਉਹਨਾਂ ਨੇ ਚੁੱਕ ਲਏ, ਉਹਨਾਂ ਨੂੰ ਅਪਾਇੰਟਮੈਂਟਾਂ ਮਿਲ ਗਈਆਂ। ਜਿਨ੍ਹਾਂ ਦੇ ਨੂਲੇ ਹੋਸਟਲ ਉਹਨਾਂ ਨੇ ਨਹੀਂ ਚੁੱਕੇ ਤੇ ਅਪਾਇੰਟਮੈਂਟਾਂ ਨਹੀਂ ਮਿਲੀਆਂ। ਜਾਂ ਜਿਨ੍ਹਾਂ ਦੇ ਨੂਲੇ ਹੋਸਟਲ ਜਿਹੜੇ ਅਪਡੇਟ ਨਹੀਂ, ਉਹਨਾਂ ਨੇ ਅਪਡੇਟ ਕਰਾਏ ਆਪਣੇ ਨੂਲੇ ਹੋਸਟਲ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਦੁਬਾਰਾ ਫਿਲ ਕੀਤੇ ਉਹਦੇ ਵਿੱਚ ਤੇ ਉਹਨਾਂ ਨੂੰ ਅਪਾਇੰਟਮੈਂਟਾਂ ਮਿਲ ਗਈਆਂ। ਭਾਵੇਂ ਉਹਨਾਂ ਦਾ ਰੈਫਰੈਂਸ ਨੰਬਰ ਤਿੰਨ ਲੱਖ ਹੀ, ਭਾਵੇਂ ਦੋ ਲੱਖ ਹੀ, ਭਾਵੇਂ ਢਾਈ ਲੱਖ ਹੀ, ਭਾਵੇਂ ਦੋ ਲੱਖ ਪਚਾਨਵੇਂ ਹਜ਼ਾਰ ਹੀ, ਉਹਨਾਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲ ਗਈਆਂ ਵਾ। ਕਿਸੇ ਨੂੰ ਅਕਤੂਬਰ ਦੀ ਮਿਲ ਗਈ, ਕਿਸੇ ਨੂੰ ਪੰਦਰਾਂ ਅਕਤੂਬਰ ਦੀ, ਕਿਸੇ ਨੂੰ ਨਵੰਬਰ ਦੀ ਮਿਲ ਗਈ ਅਪਾਇੰਟਮੈਂਟ, ਅਪਾਇੰਟਮੈਂਟਾਂ ਮਿਲ ਗਈਆਂ। ਬਾਕੀ ਹੁਣ ਜਿਨ੍ਹਾਂ ਦੇ ਐਕਸਪਾਇਰ ਹੋ ਚੁੱਕੇ ਆ, ਉਹ ਵੀਰ ਭਰਾ ਵੇਟ ਹੀ ਕਰ ਰਹੇ ਆ, ਕਿਉਂਕਿ ਪੈਸੇ ਦੇ ਚੁੱਕੇ ਆ ਏਜੰਟਾਂ ਨੂੰ ਤੇ ਅਪਾਇੰਟਮੈਂਟਾਂ ਮਿਲੀਆਂ ਨਹੀਂ ਆ। ਹੁਣ ਪੰਗਾ ਇਹ ਵਾ, ਕਈਆਂ ਨੂੰ ਤਾਂ ਕਈ ਵੀਰ ਭਰਾ ਇੱਦਾਂ ਦੇ ਵੀ ਹੈਗੇ ਜਿਨ੍ਹਾਂ ਨੂੰ ਜਿਹੜੇ ਪੈਸੇ ਦੇ ਚੁੱਕੇ ਆ ਏਜੰਟਾਂ ਨੂੰ, ਪਰ ਉਹਨਾਂ ਨੂੰ ਅਪਾਇੰਟਮੈਂਟਾਂ ਨਹੀਂ ਮਿਲੀਆਂ। ਤੇ ਜੇਕਰ ਉਹ ਕਿਸੇ ਨਾਲ ਗੱਲ ਕਰਦੇ ਆ ਜਾ ਕੇ ਤੇ ਉਹ ਨੂਲਾ ਉਸਤਾ ਵਿਖਾਉਂਦੇ ਆ, ਨੂਲੇ ਉਸਤੇ ਪਤਾ ਜਾਂਦਾ ਕਿ ਨੂਲਾ ਉਸਤਾ ਫੇਕ ਵਾ, ਕਿਉਂਕਿ ਜਿਹੜੇ ਕਈ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਨੂੰ ਫੇਕ ਨੂਲੇ ਉਸਤੇ ਮਿਲੇ ਵਾ, ਉਹਦੇ ਕਰਕੇ ਵੀ ਅਪਾਇੰਟਮੈਂਟਾਂ ਜਿਹੜੀਆਂ ਰਿਜੈਕਟ ਹੋਈਆਂ ਵਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜਿਹੜੇ ਵੀਰ ਭਰਾ ਦਿੱਲੀ ਗਏ ਸੀ ਕੱਲ੍ਹ ਪਰਸੋਂ, ਉਹਨਾਂ ਦਾ ਕੀ ਹਿਸਾਬ ਕਿਤਾਬ ਚੱਲਿਆ, ਉੱਥੇ ਕੀ ਕੀਤਾ ਉਹਨਾਂ ਵੀਰਾਂ ਭਰਾਵਾਂ ਨੇ। ਤੇ ਉੱਥੇ ਜਦੋਂ ਗਏ ਵੀਰ ਭਰਾ, ਉਹਨਾਂ ਨੇ ਗੱਲਬਾਤ ਕੀਤੀ ਕਿ ਸਾਡੀਆਂ ਅਪਾਇੰਟਮੈਂਟ ਜਿਹੜੀਆਂ ਵਾ ਰਿਜੈਕਟ ਹੋ ਰਹੀਆਂ ਵਾ, ਇੱਦਾਂ ਰਿਜੈਕਟ ਹੋਈਆਂ ਵਾ, ਨੂਲੇ ਵਾਸਤੇ ਐਕਸਪਾਇਰ ਹੋਣ ਵਾਲੇ ਆ ਜਾਂ ਹੋ ਚੁੱਕੇ ਐਕਸਪਾਇਰ, ਇਹਦਾ ਕੀ ਹੱਲ ਵਾ, ਹੁਣ ਦੱਸੋ ਸਾਨੂੰ ਵੀ ਕਿਉਂ ਹੋ ਰਿਹਾ ਸਾਡੇ ਨਾਲ। ਉਹਨਾਂ ਨੇ ਸਿਰਫ ਤੇ ਸਿਰਫ ਇਹੋ ਹੀ ਕਿਹਾ ਵਾ ਕਿ ਨੂਲਾ ਉਸਤਾ ਜਿਨ੍ਹਾਂ ਦਾ ਐਕਸਪਾਇਰ ਹੋ ਚੁੱਕਾ ਵਾ, ਜੇਕਰ ਤੁਹਾਨੂੰ ਮੇਲ ਆ ਗਈ ਹੈ, ਤੁਸੀਂ ਆਪਣਾ ਡਾਕੂਮੈਂਟ ਦੁਬਾਰਾ ਭਰ ਦੇਵੋ, ਸਹੀ ਹੈ, ਤੁਹਾਨੂੰ ਅਪਾਇੰਟਮੈਂਟ ਮਿਲ ਜੂਗੀ। ਪਰ ਜਿਨ੍ਹਾਂ ਨੂੰ ਮੇਲ ਨਹੀਂ ਆਈ, ਉਹਦੇ ਵਿੱਚ ਜ਼ਿਆਦਾ ਪ੍ਰੋਬਲਮ ਆ ਉਹਨਾਂ ਦੀ ਕਿ ਜਾਂ ਉਹਨਾਂ ਦਾ ਨੂਲਾ ਉਸਤਾ ਅਪਡੇਟ ਨਹੀਂ ਆ, ਜਾਂ ਉਹਨਾਂ ਦਾ ਨੂਲਾ ਉਸਤਾ ਫੇਕ ਵਾ, ਮਤਲਬ ਕਿ ਫੇਕ ਬਣਾਇਆ ਨੂਲਾ ਉਸਤਾ ਮਾਲਕ ਤੁਹਾਡੇ ਨੇ, ਤੁਹਾਡੇ ਏਜੰਟ ਨੇ, ਜਾਂ ਆਪਾਂ ਕਹਿ ਲਈਏ ਕਿ ਫੇਕ ਬਣਾਇਆ ਵਾ। ਇਹ ਪ੍ਰੋਸੈਸ ਜਿਹੜਾ ਵਾ ਚੱਲ ਰਿਹਾ ਵਾ, ਆਪਾਂ ਕਹਿ ਲਈਏ ਕਿ ਦਿੱਲੀ, ਜਿਹੜਾ ਦਿੱਲੀ ਗਏ ਵੀਰ ਭਰਾ, ਉਹਨਾਂ ਨੇ ਦੱਸਿਆ ਉੱਥੇ। ਤੇ ਹੱਲ ਉਹਨਾਂ ਨੇ ਕੋਈ ਨਹੀਂ ਦੱਸਿਆ, ਨਾ ਉਹਨਾਂ ਨੇ ਕਿਹਾ ਕਿ ਤੁਹਾਡੇ ਡਾਕੂਮੈਂਟ ਜਮ੍ਹਾਂ ਕਰਾ ਦਾਂਗੇ ਆਪਾਂ, ਇੱਦਾਂ ਕਰ ਦਾਂਗੇ, ਇੱਦਾਂ ਕਰ ਦਾਂਗੇ, ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਠੀਕ ਆ।
ਤੇ ਵੀਰ ਭਰਾਵਾਂ ਨੂੰ ਵੇਟ ਹੀ ਕਰਨੀ ਪੈਣੀ ਆ ਜੇਕਰ ਕੋਈ ਨਾ ਕੋਈ ਅਪਡੇਟ ਆਊਗੀ ਸ਼ਾਇਦ। ਮੇਰੇ ਹਿਸਾਬ ਨਾਲ ਤਾਂ ਜੇਕਰ ਕਿਸੇ ਵੀਰ ਭਰਾ ਨੇ ਪੈਸੇ ਹਲੇ ਨਹੀਂ ਦਿੱਤੇ ਏਜੰਟ ਨੂੰ, ਅਪਾਇੰਟਮੈਂਟ ਜੇਕਰ ਨਹੀਂ ਮਿਲੀ, ਤੇ ਮੇਰੇ ਹਿਸਾਬ ਨਾਲ ਤੁਸੀਂ ਆਪਣੇ ਜਿਹੜੇ ਵਾ ਪੈਸੇ ਨਾ ਦਿਓ, ਅਪਾਇੰਟਮੈਂਟ ਲੈਣ ਦੀ ਵੇਟ ਕਰੋ। ਜਿੰਨਾ ਚਿਰ ਤੱਕ ਤੁਹਾਡਾ ਵੀਜ਼ਾ ਲੱਗ ਕੇ ਨਹੀਂ ਆਉਂਦਾ, ਉਸ ਤੋਂ ਉਦੋਂ ਤੱਕ ਤੁਸੀਂ ਆਪਣੇ ਪੈਸੇ ਨਾ ਦਿਓ। ਜੇ ਕਿਸੇ ਵੀਰ ਭਰਾ ਨੇ ਹਾਲੇ ਤੱਕ ਪੈਸੇ ਨਹੀਂ ਦਿੱਤੇ ਜਾਂ ਆਉਣ ਵਾਲੇ ਸਮੇਂ 'ਚ ਜੇਕਰ ਪੇਪਰ ਭਰਨੇ ਆ ਕਿਸੇ ਨੇ ਵੀ, ਤੇ ਮੇਰੇ ਵੀਰ ਭਰਾ ਏਜੰਟ ਨਾਲ ਇਹ ਗੱਲ ਜ਼ਰੂਰ ਕਰ ਲਓ ਕਿ ਜਿਹੜੇ ਪੈਸੇ ਵਾ ਉਹ ਵੀਜ਼ਾ ਲੱਗਣ ਤੋਂ ਬਾਅਦ, ਭਾਵੇਂ ਤੁਹਾਡੇ ਪੇਪਰ ਨਿਕਲ ਵੀ ਆਉਂਦੇ ਆ, ਅਪਾਇੰਟਮੈਂਟ ਤੁਹਾਨੂੰ ਮਿਲ ਵੀ ਜਾਂਦੀ ਆ, ਪਰ ਵੀਜ਼ਾ ਲੱਗਣ ਤੋਂ ਬਾਅਦ ਜਦੋਂ ਤੁਹਾਡੇ ਹੱਥ 'ਚ ਵੀਜ਼ਾ ਆ ਜਾਂਦਾ ਵਾ, ਉਸ ਤੋਂ ਬਾਅਦ ਤੁਸੀਂ ਆਪਣੇ ਪੈਸੇ ਭਾਵੇਂ ਕਲੀਅਰ ਕਰ ਦਿਓ, ਉਹਨਾਂ ਨਾਲ ਕੋਈ ਚੱਕਰ ਨਹੀਂ ਆ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਫੈਮਿਲੀ ਅਪਾਇੰਟਮੈਂਟਾਂ ਬਾਰੇ। ਤਿੰਨ ਚਾਰ ਦਿਨ ਹੋ ਗਏ ਪਹਿਲਾਂ ਅਪਾਇੰਟਮੈਂਟਾਂ ਖੁੱਲ੍ਹੀਆਂ ਸੀ ਫੈਮਿਲੀ ਵਾਲੀਆਂ, ਪਰ ਪਤਾ ਨਹੀਂ ਲੱਗਾ ਕਿਸੇ ਨੂੰ ਵੀ। ਜਿਹੜੇ ਏਜੰਟ ਵੀਰ ਭਰਾ ਉਹਨਾਂ ਨੂੰ ਵੀ ਪਤਾ ਲੱਗਾ ਕਿ ਅਪਾਇੰਟਮੈਂਟਾਂ ਜਿਹੜੀਆਂ ਖੁੱਲ੍ਹੀਆਂ। ਜਦੋਂ ਅਪਾਇੰਟਮੈਂਟਾਂ ਜਿਹੜੀਆਂ ਬੰਦ ਹੋ ਗਈਆਂ, ਉਸ ਤੋਂ ਬਾਅਦ ਪਤਾ ਲੱਗਾ ਕਿ ਅਪਾਇੰਟਮੈਂਟਾਂ ਖੁੱਲ੍ਹੀਆਂ ਸੀ, ਲਿੰਕ ਜਿਹੜਾ ਵਾ ਬੰਦ ਹੋ ਚੁੱਕਾ ਵਾ, ਠੀਕ ਹੈ। ਤੇ ਜੇ ਕਿਸੇ ਵੀਰ ਭਰਾ ਦਾ ਨੂਲਾ ਉਸਤਾ ਪੰਦਰਾਂ ਦਿਨ ਤੋਂ ਘੱਟ ਰਹਿ ਗਿਆ ਵਾ, ਉਹ ਅਪਾਇੰਟਮੈਂਟਾਂ ਹਾਲੇ ਓਪਨ ਵਾ ਪੰਦਰਾਂ ਦਿਨ ਵਾਲੀਆਂ, ਤੇ ਉਹਦੇ ਵਾਸਤੇ ਤੁਸੀਂ ਮੈਨੂੰ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ, ਤੁਹਾਨੂੰ ਮੈਂ ਦੱਸ ਦੂੰਗਾ ਕਿੱਥੋਂ ਤੁਸੀਂ ਚੁੱਕ ਸਕਦੇ ਅਪਾਇੰਟਮੈਂਟਾਂ ਉਹ ਵਾਲੀਆਂ, ਤੁਸੀਂ ਕਿਹਨਾਂ ਨਾਲ ਗੱਲ ਕਰ ਸਕਦੇ, ਤੁਸੀਂ ਮੈਨੂੰ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ। ਤੇ ਦੂਜੀ ਗੱਲ, ਤੇ ਫੈਮਿਲੀ ਵਾਲੇ ਅਪਾਇੰਟਮੈਂਟਾਂ ਦੀ ਗੱਲ ਕਰ ਲੈਂਦੇ ਹਾਂ ਆਪਾਂ। ਫੈਮਿਲੀ ਵਾਲਿਆਂ ਦਾ ਕੀ ਹਿਸਾਬ ਕਿਤਾਬ ਹੈ ਕਿ ਅਪਾਇੰਟਮੈਂਟ ਓਪਨ ਹੋਈਆਂ ਸੀ ਤੇ ਅਪਾਇੰਟਮੈਂਟਾਂ ਨਹੀਂ ਮਿਲੀਆਂ। ਤੇ ਜੇ ਕਿਸੇ ਫੈਮਿਲੀ ਵਾਲੇ ਵੀਰ ਭਰਾ ਦਾ ਨੂਲਾ ਉਸਤਾ ਰਹਿ ਗਿਆ ਵਾ ਪੰਦਰਾਂ ਦਿਨ ਤੋਂ ਘੱਟ ਦਾ, ਉਹ ਵੀਰ ਭਰਾ ਕੀ ਕਰਨ? ਉਹ ਵੀਰ ਭਰਾ ਸਿੱਧੇ ਐਮਬੈਸੀ 'ਚ ਜਾ ਕੇ ਟਰਾਈ ਕਰਕੇ ਵੇਖਣ, ਬਿਨਾਂ ਅਪਾਇੰਟਮੈਂਟ ਤੋਂ ਟਰਾਈ ਕਰ ਸਕਦੇ ਤੁਸੀਂ। ਤੁਹਾਨੂੰ ਸ਼ਾਇਦ ਅਪਾਇੰਟਮੈਂਟ ਬਿਨਾਂ ਅਪਾਇੰਟਮੈਂਟ ਤੁਹਾਨੂੰ ਜਿਹੜਾ ਵਾ ਤੁਹਾਡੀ ਫਾਈਲ ਜਮ੍ਹਾਂ ਕਰ ਲੈਣ, ਠੀਕ ਹੈ। ਪੰਦਰਾਂ ਦਿਨ ਤੋਂ ਘੱਟ ਜਿਨ੍ਹਾਂ ਦਾ ਰਹਿ ਗਿਆ, ਜਿਨ੍ਹਾਂ ਦਾ ਵੱਧ ਰਹਿ ਗਿਆ ਉਹਦੀ ਮੈਂ ਗੱਲ ਕਰਨ ਦਾ ਜੇ, ਜਿਨ੍ਹਾਂ ਦਾ ਪੰਦਰਾਂ ਦਿਨ ਤੋਂ ਘੱਟ ਰਹਿ ਗਿਆ ਵਾ, ਠੀਕ ਹੈ। ਨਿੱਕੀ ਜਿਹੀ ਮੈਂ ਇਨਫੋਰਮੇਸ਼ਨ ਲੈ ਕੇ ਆਇਆ ਵਾਂ। ਜੇ ਕਿਸੇ ਵੀਰ ਭਰਾ ਦਾ ਨੂਲਾ ਉਸਤਾ ਫੈਮਿਲੀ ਵਾਲਾ, ਨੌ ਮੰਥ ਵਾਲਾ ਨਹੀਂ ਜਾਂ ਸਾਲ ਵਾਲਾ ਨਹੀਂ, ਮੈਂ ਫੈਮਿਲੀ ਵਾਲੇ ਪੇਪਰਾਂ ਦੀ ਗੱਲ ਕਰਨ ਡਿਆ ਵਾਂ, ਫੈਮਿਲੀ ਵਾਲੇ ਪੇਪਰਾਂ ਦਾ ਨੂਲਾ ਉਸਤਾ ਜੇਕਰ ਕਿਸੇ ਵੀਰ ਭਰਾ ਦਾ ਪੰਦਰਾਂ ਦਿਨ ਤੋਂ ਘੱਟ ਰਹਿ ਗਿਆ ਵਾ, ਉਹ ਅਪਾਇੰਟਮੈਂਟ ਤੋਂ ਬਿਨਾਂ ਅੰਬੈਸੀ ਵਿੱਚ ਜਾ ਕੇ ਵੇਖੇ, ਟਰਾਈ ਕਰਕੇ ਵੇਖੇ, ਤੁਹਾਡੀ ਫਾਈਲ ਜਮ੍ਹਾਂ ਉਹਨਾਂ ਨੇ ਕਰ ਲੈਣੀ ਆ ਬਿਨਾਂ ਅਪਾਇੰਟਮੈਂਟ ਤੋਂ, ਜੇਕਰ ਤੁਹਾਡਾ ਪੰਦਰਾਂ ਦਿਨ ਤੋਂ ਘੱਟ ਰਹਿ ਗਿਆ ਵਾ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।